ਕੰਤਾ ਦਾ ਬੇਟਾ ਮੜੀਗਾਂ ਤੋਂ ਪਹੁੰਚਿਆ ਸੀ ਕਿਤੇ ਨਾਮ ਆਪੀਤਾ ਕਟਨਾ ਪਵਦੀ ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲੇ ਆਪਣੇ ਘਰ ਆਏ ਆ ਜਿੰਨੇ 4 ਜਾਨੇ ਸੀ ਜਿਹੜੇ ਇੱਕ ਕੰਪੇਰ ਦੇ ਵਿੱਚ ਰਹਿੰਦੇ ਸੀ ਆਣ ਕੇ ਰੋਜ਼ਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਦਾ ਰਜ ਆਪਣੇ ਜਨਰਕਿਤ ਕੀਤਾ ਆ ਕਰਕੇ ਤੇ ਕੋਈ ਕਰੀਬ 11:00 ਵਜੇ ਦੇ ਨਾਲੇ ਮਤਲਬ ਸੁੱਤੇ ਨੇ 12 ਵਜੇ ਤੱਕ 11 ਵਜੇ ਤੱਕ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ ਹੈ ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ 12 ਕਵਜੇ ਦੇ ਨਾਲ ਆਪਾਂ ਸੁੱਤੇ ਉਹ ਤੋਂ ਬਾਅਦ ਸੌਂਗੇ ਨੇ 4 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਹੈ ਉਹ ਬਾਥਰੂਮ ਵਾਸਤੇ ਉੱਠਿਆ ਆ ਜਦੋਂ ਉੱਠਿਆ ਤੇ ਉਦੋਂ ਨੇ ਵੇਖਿਆ ਕਿ ਇਹ ਸਾਡਾ ਬੇਟਾ ਜੇਪਾਲ ਇਹਦੀ ਬਾਹ ਜਿਹੜੀ ਹੈ ਇਸ ਤਰ੍ਹਾਂ ਥੱਲੇ ਲੰਘਕੀ ਆ ਤੇ ਉਹਨੇ ਉਹਨੂੰ ਬਾਅਦ ਚੁੱਕ ਕੇ ਤੇ ਜਦੋਂ ਉੱਤੇ ਰੱਖੀ ਆ ਉਹਨੂੰ ਸ਼ੱਕ ਪਿਆ ਕਿ ਬਾਹਾਂ ਦੀ ਹਰਕਤ ਨਹੀਂ ਕੋਈ ਵੀ ਹੈ ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਹਿਲਾ ਕੇ ਇਹਨੂੰ ਵਾਜਾਂ ਮਾਰੀਆਂ ਨੇ ਅੱਗੋਂ ਨਾ ਕੋਈ ਆਵਾਜ਼ ਆਈ ਹੈ ਤੇ ਨਾ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਥਾ ਕੇ ਦੱਸਿਆ ਵੀ ਹਜੇ ਤੱਕ ਬਾਜ ਨਹੀਂ ਦੇ ਰਿਹਾ ਪਤਾ ਨਹੀਂ ਕੀ ਗੱਲ ਹੈ ਉਸ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜੜੀ ਰਿਪੋਰਟ ਕੀਤੀ ਆ ਪਈ 12 ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮਡਲਿਸ ਸਟਾਫ ਦੀ ਆ ਟ੍ਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ ਡੇਢ ਘੰਟਾ ਲਾ ਕੇ ਪੂਰਾ ਕੀਤਾ ਲੇਕਿਨ ਉਹ ਬਹੁਤ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ ਹੈ ਕਿਹੜੀ ਸ਼ੈਅ ਸੀਗਾ ਇਹ ਬੇਟਾ ਪੋਰਟਲੈਂਡ ਸ਼ਹਿਰ ਦਾ ਓਰੀਗਨ ਡਿਸਟ੍ਰਿਕਟ ਆ ਅਮਰੀਕਾ ਦਾ ਜਿੱਥੇ ਸੀਗਾ ਕੋਈ ਕਰੀਬ ਇਹਨੂੰ 8 ਸਾਲ 8 18 ਸਾਲ ਜਾਂ ਗਿਆ ਸੀ ਹੁਣੇ ਉੱਥੋਂ ਦਾ ਇਹਨੂੰ ਸਿਰੀਜਨ ਸ਼ਿਪਿੰਗ ਮਿਲ ਚੁੱਕੀ ਹੈ ਵੈਲਥ ਸੈਟਲ ਸੀਗਾ ਕਾਰੋਬਾਰ ਬਹੁਤ ਵਧੀਆ ਸੀ ਸੰਦੀ ਬੱਚਾ ਬਹੁਤ ਹੀ ਹੁਣ ਹਰ ਬੱਚਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਜਾਂ ਕੋਈ ਉਹਦੀ ਚੀਜ਼ ਨਹੀਂ ਕਰਦਾ شادی ਹੋਈ شادی ਇਹ ਇਨਨ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ ਇਹਦੇ ਵਿੱਚ ਮੰਗਣੀ ਕੀਤੀ ਸੀ ਐਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸੱਗਨ ਸੀਗਾ ਤੇ 6 ਤਰੀਕ ਨੂੰ ਬਰਾਤ ਹੀ ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਪਰ ਰੱਬ ਨੂੰ ਕੁਝ ਕੀ ਮਨਜ਼ੂਰੀ ਉਹਦਾ ਕੋਈ ਪਾਣਾ ਮੰਨਣਾ ਪੈਣਾ ਹਾਂਜੀ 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 ਫਤਲੋ ਡੈੱਡ ਬਾਡੀ ਵਾਸਤੇ ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ ਪਹਿਲਾਂ ਤਾਂ ਕਹਿੰਦੇ ਸੀ ਵੀ ਥੋੜਾ ਟਾਈਮ ਲੱਗੂਗਾ ਕੋਈ 1 ਮਹੀਨਾ ਵੀ ਲੱਗ ਸਕਦਾ ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ ਤੇ ਉਹਨਾਂ ਨੇ ਆਖਿਆ ਕਿ 1 ਹਫਤੇ ਤੱਕ ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ ਸ਼ੁੱਕਰਵਾਰ ਦੇ ਦੇ ਦਾਂਗੇ ਡੈਡ ਬਾਡੀ ਹੋ ਸਕਦਾ ਹੈ ਐਤਵਾਰ ਸਾਡੇ ਕੋਲ ਉਹ ਪਹੁੰਚ ਜਾਵੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿਸ ਤਰ੍ਹਾਂ ਸਮਾਂ ਮਿਲਿਆ ਕਿ ਇਸ ਤਰ੍ਹਾਂ ਹੋ ਗਿਆ ਸੁਨੋ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ ਤੇ ਬੇਟੀ ਵੀ ਕੈਨੇਡਾ ਰਹਿੰਦੀ ਆ ਤੇ ਫੋਨ ਜਦੋਂ ਆਇਆ ਤੇ ਉਹ ਕੋਈ ਗੱਲ ਨਹੀਂ ਸੀ ਹੋਣ ਦੀ ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਆਪਕਾ ਸਾਡਾ ਮੇਰਾ ਵੀਰ ਅਜੇ ਪਾਲਿਆ ਉਹ ਨਹੀਂ ਠੀਕ ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗੀ ਆ ਫਿਰ ਕੋ ਥੋੜਾ ਜਿਹਾ ਪਿੰਨੋ ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ ਉਹ ਉਧਰੋਂ ਰੋਂਦੇ ਆਉਂਦੇ ਆ ਮੈਂ ਉਦਕੇ ਬਾਰ ਬਾਰ ਉਹਨਾਂ ਨੂੰ ਕੋਈ ਤਾਂ ਕਿ ਕੀ ਹੋਇਆ ਕੀ ਹੋਇਆ ਫੇਰ ਬਣਾਉਣਾ ਦੱਸਿਆ ਉਹਨਾਂ ਨੇ ਕਿ ਅਜੇ ਪਾਲ ਨੂੰ ਅਟੈਕ ਹੋ ਗਿਆ ਪਾਲ ਦੀ ਡੈਥ ਹੋ ਚੁੱਕੀ ਹੈ ਕੀ ਲੱਗਦਾ ਸੀ ਅਜੇ ਪਾਲ ਦਾ ਅੱਜ ਸਾਲ ਮੇਰਾ ਮਤਲਬ ਸਾਢੇ ਦਰੜਾ ਕਪਤੀਜਾ ਹੀ ਹੋਇਆ ਆਪਣਾ ਤੇ ਕੋਈ 8 ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋ ਇਕੱਠੇ ਗਏ ਯੂ ਐਸ ਕੱਠੇ ਗਿਆ ਸੀ ਬੜਾ ਵਧੀਆ ਇਹਨਾਂ ਦੋਖੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ ਠੀਕ ਸੀ ਬਹੁਤ ਵਧੀਆ ਆ ਬੀਤੀ 26 27 ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ-ਜਾਣੇ ਬੈਠੇ ਰੋਟੀ ਪਾਣੀ ਖਾਧਾ ਨਾ ਉਸਮੇ ਰੋਟੀ ਪਾਣੀ ਖਾਣ ਤੋਂ ਬਾਅਦ ਟੈਲੀਫੋਨ ਤੇ ਗੱਲ ਕਰਦਾ ਕਰਦਾ ਸੋਫੇ ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਡੰਡੀ ਆ ਸਵੇਰੇ ਫਿਰ ਆਪਣਾ ਉੱਠਣਾ ਤੇ ਚਲੋ ਸੌਣੇ ਆਪਾਂ ਇਹਨੂੰ ਆ ਬਜਾਏ ਥੌਣ ਦੇ ਹੁੰਦੇ ਵੀ ਨੀਂਦ ਨਾ ਖਰਾਬੇ ਚਲੋ ਦੋ ਜਣ ਫੜ ਕੇ ਚੁੱਕ ਕੇ ਬੈੱਡ ਤੇ ਪਾਤਾ ਉੜ ਕੇ ਆਂਦੇ ਚੱਲ ਆਪਾਂ ਵੀ ਸੌ ਜੀਏ ਸਾਰੇ ਆਪਾਂ ਸੁੱਖ ਤੇ ਉੱਠ ਕੇ ਆਪਣੇ ਕਾਰੋਬਾਰ ਤੇ ਜਾਣਾ ਤੇ ਉਹ ਵੀ ਸੌਂ ਗਏ ਕੋ 3-4 ਵਜੇ ਦੇ ਕਰੀਬ ਇੱਕ ਦੋਸਤ ਬਾਸੂ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਅਜੇ ਪਾਲ ਸਿੰਘ ਦੀ ਬਾਹ ਜਿਹੜੀ ਨਾ ਥਾਂ ਲਮਕੀ ਹੈ ਬੈੱਡ ਤੋਂ ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਹ ਨੂੰ ਤਾਂ ਕਰਾਂ ਤੇ ਉਹ ਜਦੋਂ ਤਾਂ ਕਰਦਾ ਖੇਠਾਂ 'ਚ ਦੋ ਹੋਰ ਆਉਨੇ ਕੀਤਾ ਤੇ ਉਹਨੂੰ फेल ਜੁਲਮ ਜੂਸ ਨਹੀਂ ਹੋਈ ਉਹਨੇ ਫਿਰ ਉਹ ਲਾਇਆ ਉਹ ਰਿਆ ਜੇ ਪਾਲ ਉੱਠਾ ਜੇ ਪਾਲ ਉੱਠ ਪਰ ਜੇ ਪਾਲ ਉਹਨੇ ਬਾਜ ਨਹੀਂ ਦਿੱਤੀ ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ ਉਹਨਾਂ ਨੂੰ ਉਠਾਇਆ ਉਹਨਾਂ ਵੀ ਉੱਠ ਕੇ ਬਾਜ ਉਹ ਜੇ ਮਾਰੀਆਂ ਪਰ ਉਹ ਕੋ ਨਹੀਂ ਬਾਜ ਨਹੀਂ ਦਿੱਤੀ ਫਿਰ ਉਹਨਾਂ ਨੇ ਲਾਹ ਨੂੰ ਕਿਤੇ ਨਹੀਂ ਕਰ ਬਣੀ ਫਿਰ ਉਹਨਾਂ ਪੁਲਿਸ ਨੂੰ ਕੋਰਨ ਕੀਤਾ ਉਹਨਾਂ ਕਹਿ ਬ ਤੂੰ ਇਹਨੂੰ ਥੋੜੀ ਮਡਲੀ ਸਹਰਾ ਦੋ ਮੰਨੋ ਬੇਰ ਪੰਪਿੰਗ ਪੰਪਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਹਾਂ ਤੋ 15 20 ਮਿੰਟ ਬਾਅਦ ਪੁਲਿਸ ਆ ਗਈ ਨਾਲ ਆਪਣੀ ਐਮਬੂਲੈਂਸ ਲੈ ਕੇ ਨਾਲ ਆ ਗਈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਦਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਆਪਣੀ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ ਜਿੱਦਾਂ ਬੀਲੀ ਦੇ ਸ਼ੋਰਟ ਲਾਏ ਡਾ ਨੱਕ ਰਹੀ ਪਾਈਪਾਈ ਜਾਂ ਗਲੇ ਰਹੀ ਪਾਈਪਾ ਆ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਤਾ ਕਰਦੇ ਹੋ ਕੀਤਾ ਨਾ ਤੇ ਫਰਸਟ ਸਟੇਟ ਪੂਰੀ ਦਿੱਤੀ ਉਹਨਾਂ ਨਾਲ ਉਹਨਾਂ ਲੋ ਕੋਈ ਨਹੀਂ ਮਤਲਬ ਕੋਈ ਕੋਤਾਈ ਵਰਤੀ ਕਿ ਉਹਨਾਂ ਪੂਰਾ ਖਿਆਲ ਰੱਖਿਆ ਉਹ 2 ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ ਇਹ ਦੀ ਐਕਸਪਾਇਰ ਹੋ ਚੁੱਕਾ ਹੈ ਮਤਲਬ ਇਹਦਾ ਮਤਲਬ ਉਹ ਪੁੱਛਿਆ ਵੀ ਇਹਦਾ ਕਾਰਨ ਕੀ ਬਣਿਆ ਕੀ ਹੈ ਉਹਨਾਂ ਨੇ ਕਿਹਾ ਵੀ ਇਹ ਨੂੰ ਸਾਈਲੈਂਟ ਅਟੈਕ ਆਇਆ ਬਾਕੀ ਜੋ ਉਹਨਾਂ ਦਾ ਪ੍ਰੋਸੈਸ ਹੈ ਉਸ ਹਿਸਾਬ ਨਾਲ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ ਉਹ ਬਾਅਦ ਦੇ ਵਿੱਚ ਮਿਲਦੀਆਂ ਤੇ ਬਾਕੀ ਸਾਨੂੰ ਤੇ ਬਹੁਤ ਬਠਾਸਾ ਦੀਆਂ ਕੁਝ ਉਹ ਗੱਲ ਕਹਿਣ ਵਾਲੀ ਨੇ ਤੇ ਅਕੀਮ ਦਾ ਪੇਟਾ ਸੀ ਇੱਕ ਅਮਰੀਕਾ ਦਾ ਹਾਂ ਅੰਦਰ ਇਕੱਠੇ ਗਏ ਸੀ ਕੋਈ 8 ਸਾਲ ਪਹਿਲਾਂ 16 ਚ ਗਏ 2016 ਚ ਤੇ ਓਰੀਗਨ ਸਟੇਟ ਆ ਆਪਣਾ ਯੂ ਐਸ ਏ ਵਿੱਚ ਉਥੇ ਪੋਰਟ ਨਿਊ ਸਿਟੀ ਚ ਰਹਿ ਰਹੇ ਨੇ ਅਗਲੇ ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਇਹ ਤੋਂ ਲੱਗ ਰਹਿ ਰਿਹਾ ਹੈ ਉਹਨੂੰ ਜਦੋਂ ਇਹਦੇ ਦੋਸਤ ਨੇ ਕਿਹਨੇ ਫੋਨ ਕੀਤਾ ਵੀ ਇਦਾਂ ਉਹਦੇ ਪ੍ਰੋਬਲਮ ਆ ਗਈ ਹੈ ਉਹ ਅਲੱਗ ਅਲੱਗ ਸੀ ਫਿਰ ਉਹ ਜਦੋਂ ਆਇਆ ਤੇ ਔਰ ਨੇ ਮੈਨੂੰ ਫੋਨ ਕੀਤਾ ਇਦਾਂ ਗੱਲ ਉਹ ਤੋਂ ਗੱਲ ਨਹੀਂ ਹੋ ਰਹੀ ਫਿਰ ਮੈਂ ਉਹਨੂੰ ਪੁੱਛਿਆ ਮੈਂ ਵੀ ਕੀ ਗੱਲ ਬਾਤ ਹੈ ਕਹਿੰਦਾ ਵੀ ਮੈਂ ਦੇ ਅਪਾਰਟਮੈਂਟ ਦੇ ਬਾਹਰ ਆ ਜਿੱਥੇ ਰਹਿ ਰਹੇ ਆ ਜੇ ਪਾਲ ਸਿੰਘ ਮੈਂ ਉੱਥੇ ਪਹੁੰਚ ਗਿਆ ਉੱਥੇ ਪੁਲਿਸ ਫੋਰਸ ਬਹੁਤ ਬਹੁਤ ਹੈ ਉਹ ਅੰਦਰ ਜਾਣ ਨਹੀਂ ਦੇਣਦਾ ਤੇ ਫਿਰ ਕੋਈ ਘੰਟੇ ਬਾਅਦ ਦੇ ਘੰਟੇ ਬਾਅਦ ਫਿਰ ਇਹਨਾਂ ਨੇ ਰਿਕਵੈਸਟ ਕੀਤੀ ਵੀ ਸਾਨੂੰ ਅੰਦਰ ਜਾ ਕੇ ਦੇਖਣ ਦਿਓ ਫਿਰ ਬੇਟਾ ਤੇ ਨਾਲ ਸਾਡੇ ਹੋਰ ਸਾਡੇ ਇਹਨਾਂ ਦੇ ਗਵਾਹ ਸੀਗਾ ਕੋਈ ਮੇਰਾ ਹੈਪੀ ਚੈਰ ਦਾ ਨਾਮ ਸੀ ਉਹਦਾ ਹਾਂ ਤੇ ਦੋਵੇਂ ਜਣ ਸਾਨੂੰ ਦੋਨ ਜਾਣ ਤਾਂ ਬਾਕੀ ਜਿਹੜੇ ਮੁੰਡੇ ਯਾਰ ਦੋਸਤ ਬਾਹਰ ਕੋਈ 100 150 ਜਿੰਨੇ ਵੀ ਹੋ ਗਏ ਬਾਹਰ ਖੜੇ ਰਹੇ ਉਹਨਾਂ ਨੇ ਕਿਸ ਨੂੰ ਅੰਦਰ ਜਾਣ ਦਿੱਤਾ ਆ ਵੀ ਫਿਰ ਅੰ ਕੋਈ ਵੇਖਣ ਵਾਲਾ ਸਿਸਟਮ ਜਾਂ ਨਹੀਂ ਪਰ ਉਹਦਾ ਮੈਨੂੰ ਉਹਦੀ ਵੀਡੀਓ ਕਾਲ ਵੀ ਦਿਖਾਈ ਪਰ ਬਥੇਰਾ ਬੇਟਾ ਹੁੰਦਾ ਮੈਂ ਰੁਟਾਉਂਦਾ ਪਾਪਟਦਾ ਨਹੀਂ ਮੈਂ ਹਣ ਪੁੱਤੇ ਨੇ ਕਿੱਥੋਂ ਹਟਣਾ ਜਿੱਥੇ ਗੁਰਮਾਲ ਦੇ ਪੜਾਉਂ ਹੁੰਦਣਾ ਪਣਾ ਕੀ ਕਰ ਸਕਦੇ ਹਾਂ ਬਹੁਤ ਵੱਡਾ ਸਮਾਂ ਹੈ ਪ੍ਰਮਾਤਮਾ ਨੂੰ ਦੀ ਅਰਦਾਸ ਕਰਦੇ ਪਰਿਵਾਰ ਨੂੰ ਆਤਮ ਨੂੰ ਸ਼ਾਂਤੀ ਦੇਵੇ ਸਾਨੂੰ ਸਾਰਾ ਰਿਸ਼ਤਾ ਕੋਈ ਨਹੀਂ ਭਰ ਹੁਣ ਪਾਣਾ ਮਤਲਬ ਬਲਪਸੇ ਹੋ ਕੀ ਕਰ ਸਕਦੇ ਹਾਂ ਹੋਰ ਮਹਾਰਾਜ ਦੇ ਕੇ ਹੋਰ ਤਾਸ ਕਰਪੇ ਬਾਕੀ ਉੱਥੇ ਉਹਨਾਂ ਪ੍ਰੋਸੈਸ ਚੱਲਣ ਦੇ ਆ ਵੇਖੋ ਹੁਣ ਅੱਜ ਉੱਥੇ ਸੰਡੇ ਆ ਕੱਲ ਮੰਡੇ ਨੂੰ ਉਥੋਂ ਡੈਡ ਪਰਟੀ ਸ਼ਾ ਚੱਲੂ ਕੋ ਦੋ ਤਿੰਨ ਦਿਨਾਂ ਵਿੱਚ ਆ ਜਾਵੇਗੀ